ਰੋਸ਼ਨ ਚਾਰ ਚੁਫੇਰਾ, ਜਿਨ੍ਹਾਂ ਦੀ ਉਸਤਤ ਗੁਰੂਆਂ ਕੀਤੀ, ਉਹ ਗੁਰੂ ਰਵਿਦਾਸ ਹੈ ਮੇਰਾ। ਉੱਠ ਸਮਾਜ ਲਈ ਕੁਛ ਕਰ ਲੈ, ਕੀਤਾ ਆਪਣੇ ਲਈ ਬਥੇਰਾ। ਸਤਿਗੁਰੂ ਜੀ ਕੁਰਬਾਨ ਹੋ ਗਏ, ਕੋਈ ਫਰਜ਼ ਵੀ ਬਣਦਾ ਤੇਰਾ। ਸਤਿਗੁਰੂ ਜੀ ਨੇ ਜੀਵਨ ਅੰਦਰ ਬੜੀ ਘਾਲਣਾ ਘਾਲੀ, ਪਰ ਉਪਕਾਰ ਦਾ ਰਾਹ ਨਹੀਂ ਛੱਡਿਆ, ਭਾਵੇਂ ਕਿਸੇ ਨੇ ਦਿੱਤੀ ਗਾਲੀ। ਕੌਮ ਦੇ ਉਜੜੇ ਬਾਗ ਦਾ ਸਹਿਜਲ ਆਇਆ ਬਣ ਕੇ ਮਾਲੀ। ਸਤਿਗੁਰੂ ਦੀ ਉੱਚ ਵਿਰਾਸਤ ਕਿਉਂ ਆਪਾਂ ਨਹੀਂ ਸੰਭਾਲੀ? ਗੁਰੂ ਦਾ ਨਾਮ ਬੁਲੰਦੀਆਂ ਤੇ, ਕਿਉਂ ਉਹਨਾਂ ਦੀ ਕੌਮ ਨਿਮਾਣੀ? ਸਤ ਸੰਗਤ ਮਿਲ ਰਹੀਏ ਮਾਧੋ, ਪੜ੍ਹੀ ਨਹੀਂ ਇਹ ਬਾਣੀ। ਸਹਿਜਲ ਪਹਿਲਾਂ ਤੰਦ ਉਲਝਦਾ, ਫੇਰ ਉਲਝਦੀ ਤਾਣੀ। ਸੋਚ ਤੇ ਸੱਭਿਆਚਾਰ ਬਦਲ ਲੈ, ਬਣ ਸਮਿਆਂ ਦਾ ਹਾਣੀ। ਅੰਧ ਵਿਸ਼ਵਾਸ ਅਵਿਦਿਆ ਛੱਡ ਦੇ, ਜੇ ਸਤਿਗੁਰ ਨੂੰ ਪਾਉਣਾ। ਜੋ ਦਿਨ ਆਵੇ ਸੋ ਦਿਨ ਜਾਹੀ, ਇਹ ਸਮਾਂ ਨਹੀਂ ਮੁੜ ਕੇ ਆਉਣਾ। ਗੁਰੂ ਰਵਿਦਾਸ ਦਾ ਮਕਸਦ ਸੀ ਜੱਗ ਤੋਂ ਅਗਿਆਨ ਮਿਟਾਉਣਾ। ਸਹਿਜਲ ਨਹੀਂ ਸਕੂਨ ਉਹਨਾਂ ਨੂੰ, ਜਿਨ੍ਹਾਂ ਪਾਪ ਕਮਾਉਣਾ। ਗੁਰੂ ਰਵਿਦਾਸ ਦਾ ਮਕਸਦ ਸੀ ਜੱਗ ਤੋਂ ਅਗਿਆਨ ਮਿਟਾਉਣਾ। ਸਹਿਜਲ ਨਹੀਂ ਸਕੂਨ ਉਹਨਾਂ ਨੂੰ, ਜਿਨ੍ਹਾਂ ਨੇ ਪਾਪ ਕਮਾਉਣਾ। ਜੈ ਗੁਰੂਦੇਵ, ਜੈ ਭੀਮ।